Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਵਿਧਾਇਕ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਵੱਲੋਂ ਪਿੰਡ ਡੱਲਾ ਅਤੇ ਰਾਮਪੁਰਾ ਦੇ ਸਰਕਾਰੀ ਪ੍ਰਾਇਮਰੀ ਸਕੂਲਾਂ ਵਿੱਚ ਉਦਘਾਟਨ ਕੀਤੇ ਗਏ। ਇਮਤਿਹਾਨਾਂ ਵਿੱਚ ਅਵਲ ਆਉਣ ਵਾਲੇ ਬੱਚਿਆਂ ਨੂੰ ਇਨਾਮ ਵੀ ਦਿੱਤੇ ਗਏ ਅਤੇ ਉਹਨਾਂ ਵੱਲੋਂ ਪੰਜਾਬ ਸਰਕਾਰ ਵੱਲੋਂ ਹੁਣ ਤੱਕ ਦੀਆਂ ਉਪਲਬਧੀਆਂ ਗਿਣਾਈਆਂ ਗਈਆਂ। ਇਸ ਮੌਕੇ ਡੱਲਾ ਦੇ ਸਰਕਾਰੀ ਸਕੂਲ ਦੇ ਬੱਚਿਆਂ ਵੱਲੋਂ ਇੱਕ ਰੰਗਾ ਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਉੱਥੇ ਹੀ ਗੱਲਬਾਤ ਕਰਦਿਆਂ ਸ਼ੈਰੀ ਕਲਸੀ ਨੇ ਕਿਹਾ ਕਿ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਦਾ ਮੇਨ ਮਕਸਦ ਹੈ ਕਿ ਬੱਚੇ ਪੜ੍ਹ ਲਿਖ ਕੇ ਉੱਚੇ ਅਹੁਦਿਆਂ ਤੇ ਪਹੁੰਚਣ। ਉਹਨਾਂ ਕਿਹਾ ਕਿ ਪਿੰਡ ਰਾਮਪੁਰਾ ਦੇ ਸਰਕਾਰੀ ਸਕੂਲ ਨੂੰ ਵੀਹ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਗਈ ਸੀ, ਅੱਜ ਉਹ ਪੂਰੀ ਤਰ੍ਹਾਂ ਤਿਆਰ ਹੋ ਗਿਆ ਹੈ, ਜਿਸ ਦਾ ਅਸੀਂ ਉਦਘਾਟਨ ਕੀਤਾ ਹੈ। ਇਸ ਤੋਂ ਪਹਿਲਾਂ ਅਸੀਂ ਪਿੰਡ ਡੱਲਾ ਦੇ ਸਰਕਾਰੀ ਸਕੂਲ 'ਚ ਵੀ ਉਦਘਾਟਨ ਕਰਕੇ ਆਏ ਹਾਂ। ਤੇ ਨਾਲ ਹੀ ਉਹਨਾਂ ਨੇ ਟੀਚਰਾਂ ਨੂੰ ਕਿਹਾ ਕਿ ਸਕੂਲ ਦੀ ਵਿੱਚ ਜੋ ਵੀ ਕਮੀਆਂ ਹਨ, ਉਹਨਾਂ ਨੂੰ ਦੂਰ ਕਰਨ ਲਈ ਜਿੰਨੀ ਵੀ ਗ੍ਰਾਂਟ ਚਾਹੀਦੀ ਹੈ ਉਹ ਲਿਖ ਕੇ ਦੇਣ, ਗ੍ਰਾਂਟ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੇ ਬੋਲਦੇ ਹੋਏ ਸ਼ੈਰੀ ਕਲਸੀ ਨੇ ਕਿਹਾ ਕਿ ਸਾਡਾ ਇੱਕੋ ਮਕਸਦ ਹੈ ਕਿ ਪੰਜਾਬ ਨਸ਼ਾ ਮੁਕਤ ਕੀਤਾ ਜਾਵੇ। ਅਸੀਂ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਸੁਹਾਨ ਚੁਕਾ ਰਹੇ ਹਨ ਕਿ ਉਹ ਕਿਸੇ ਵੀ ਨਸ਼ਾ ਤਸਕਰ ਦਾ ਸਾਥ ਨਾ ਦੇਣ। ਨਾਲ ਹੀ ਉਹਨਾਂ ਨੇ ਵਿਰੋਧੀ ਪਾਰਟੀ ਤੇ ਤੰਜ ਕੱਸਦੇ ਹੋਏ ਕਿਹਾ ਕਿ ਜੇਕਰ ਸਾਡੇ ਕੀਤੇ ਕੰਮ ਉਹਨਾਂ ਨੂੰ ਡਰਾਮੇ ਲੱਗਦੇ ਹਨ ਤਾਂ ਉਹ ਵੀ ਆਪਣੀ ਸਰਕਾਰ ਵਿੱਚ ਇਹੋ ਜਿਹੇ ਡਰਾਮੇ ਕਰ ਸਕਦੇ ਸੀ। ਇਹਨਾਂ ਦੇ ਨਸ਼ੇ ਦੇ ਲਾਏ ਹੋਏ ਬੂਟੇ ਨੂੰ ਅਸੀਂ ਵੱਢ ਰਹੇ ਹਾਂ। ਪੁਰਾਣੀਆਂ ਵਿਰੋਧੀ ਪਾਰਟੀਆਂ ਨੂੰ ਸਾਡੇ ਕੀਤੇ ਚੰਗੇ ਕੰਮ ਵੀ ਮਾੜੇ ਲੱਗਦੇ ਹਨ। ਇਸ ਮੌਕੇ ਪਿੰਡ ਡੱਲਾ ਦੇ ਮੌਜੂਦਾ ਸਰਪੰਚ ਮੇਜਰ ਸਿੰਘ ਬੋਪਾਰਾਏ ਅਤੇ ਪਿੰਡ ਰਾਮਪੁਰੇ ਦਾ ਸਰਪੰਚ ਕੈਪਟਨ ਨਰਿੰਦਰ ਸਿੰਘ ਵੱਲੋਂ ਕਿਹਾ ਗਿਆ ਕਿ ਅਸੀਂ ਵਿਧਾਇਕ ਸ਼ੈਰੀ ਕਲਸੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਸਾਡੇ ਪਿੰਡ ਵਿੱਚ ਗਰਾਊਂਡ ਲਈ ਗ੍ਰਾਂਟ ਦਿੱਤੀ ਗਈ। ਨਾਲ ਹੀ ਜੋ ਸਾਡੀਆਂ ਹੋਰ ਮੰਗਾਂ ਹਨ, ਉਹਨਾਂ ਨੂੰ ਵੀ ਸ਼ੈਰੀ ਕਲਸੀ ਵੱਲੋਂ ਮਨਜ਼ੂਰ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਜੋ ਦੋ ਹਜ਼ਾਰ ਸਤਾਈ ਵਿੱਚ ਇਲੈਕਸ਼ਨ ਹੋਣੇ ਹਨ, ਉਹਦੇ ਵਿੱਚ ਆਮ ਆਦਮੀ ਪਾਰਟੀ ਸ਼ਾਨਦਾਰ ਜਿੱਤ ਪ੍ਰਾਪਤ ਕਰੇਗੀ। ਇਸ ਮੌਕੇ ਸਾਬਕਾ ਸਰਪੰਚ ਰਾਮਪੁਰਾ ਅਵਤਾਰ ਸਿੰਘ, ਮੌਜੂਦਾ ਸਰਪੰਚ ਕੈਪਟਨ ਨਰਿੰਦਰ ਸਿੰਘ, ਸ਼ਮਸ਼ੇਰ ਸਿੰਘ, ਸਰਬਜੀਤ ਸਿੰਘ, ਮਹਿੰਦਰ ਸਿੰਘ, ਰੂਪ ਸਿੰਘ, ਉਪਿੰਦਰ ਸਿੰਘ ਸਰਪੰਚ, ਹਰਦੀਪ ਸਿੰਘ ਸਰਪੰਚ, ਗੁਰਲਾਲ ਸਿੰਘ, ਹਰਦਿਆਲ ਸਿੰਘ, ਨਸੀਬ ਸਿੰਘ ਬਾਬਾ, ਸਰਬਜੀਤ ਸਿੰਘ ਚੀਮਾ ਸਰਪੰਚ, ਮੇਜਰ ਸਿੰਘ ਡੱਲਾ ਸਰਪੰਚ, ਨਰਿੰਦਰ ਸਿੰਘ ਭਗਤਪੁਰਾ ਸਰਪੰਚ। ਇਸ ਤੋਂ ਇਲਾਵਾ ਸਕੂਲ ਸਟਾਫ ਹਰਿੰਦਰ ਕੌਰ, ਰਣਜੀਤ ਸਿੰਘ, ਰਮੇਸ਼ ਰਾਨੀ, ਬਲਰਾਜ ਕੌਰ, ਅਨੁਰਾਧਾ, ਤਰਸੇਮ ਲਾਲ ਅਤੇ ਗੁਰਪ੍ਰੀਤ ਕੌਰ ਵੀ ਹਾਜ਼ਰ ਸਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੀ, ਅੱਜ ਰਾਮਪੁਰੇ ਵਿਖੇ ਪਹੁੰਚੇ ਹਾਂ ਜੀ। ਬੱਚਿਆਂ ਨੂੰ ਵਧੀਆ ਕਲਾਸਰੂਮ ਤਿਆਰ ਕਰਕੇ ਦਿੱਤੇ ਨੇ, ਕਿਉਂਕਿ ਅਹ, ਸਾਡਾ ਇੱਕੋ ਇੱਕ ਮੋਟਿਵ ਆ ਵੀ ਜੇ ਅਹ, ਬੱਚੇ ਪੜ੍ਹ ਲਿਖ ਗਏ ਤੇ ਸਾਡਾ ਪੰਜਾਬ ਆਪਣੇ ਆਪ ਹੀ ਤਰੱਕੀ ਤੇ ਚਲਾ ਜਾਊਗਾ। ਅੱਜ ਵੀਹ ਲੱਖ ਰੁਪਈਆ ਜਿਹੜਾ ਉਹ ਸਕੂਲ ਦੇ ਵਿੱਚ ਜਿਹੜੀ ਗ੍ਰਾਂਟ ਲਾ ਕੇ ਉਹਨੂੰ ਵਧੀਆ ਕਲਾਸਰੂਮ ਤਿਆਰ ਕਰਕੇ ਬੱਚਿਆਂ ਨੂੰ ਸਮਰਪਿਤ ਕੀਤਾ ਹੈ। ਦੇਖੋ, ਮੈਂ ਇਸ ਤੋਂ ਪਹਿਲਾਂ ਡੱਲੇ ਹੋ ਕੇ ਆਇਆ ਜੀ, ਉੱਥੇ ਉਦਘਾਟਨ ਕੀਤੇ ਨੇ। ਸੋ ਡੇਲੀ ਦੇ ਡੇਲੀ ਕੰਮ ਜਿਹੜਾ ਚੱਲ ਚੱਲ ਚੱਲ।
ਦੋਨਾਂ ਸਕੂਲਾਂ ਨੂੰ ਕਿੰਨੀ ਕੁ ਗ੍ਰਾਂਟ ਹੁਣ ਤੱਕ ਮੁਹੱਈਆ ਕਰਾ
ਅਹ ਦੇਖੋ ਜੀ, ਜੋ ਜੋ ਸਕੂਲਾਂ ਦੇ ਆਪਾਂ ਟੀਚਰ ਸਾਹਿਬਾਨਾਂ ਨੂੰ, ਪ੍ਰਿੰਸੀਪਲ ਸਾਹਿਬਾਨਾਂ ਨੂੰ ਬੇਨਤੀ ਕੀਤੀ ਹੈ ਵੀ ਜਿਹੜੀ ਜਿਹੜੀ ਤੁਹਾਡੀਆਂ ਪ੍ਰਪੋਜ਼ਲਾਂ ਨੇ ਸਾਨੂੰ ਦਿਓ, ਤਾਂ ਜੋ ਕਿ ਉਹਨਾਂ ਨੂੰ ਆਪਾਂ ਕਵਰ ਕਰਕੇ ਦਈਏ। ਗ੍ਰਾਂਟ ਦੀ ਕੋਈ ਕਮੀ ਨਹੀਂ ਜੀ ਬੱਚਿਆਂ ਦੀ ਪੜ੍ਹਾਈ ਵਾਸਤੇ।
ਨਸ਼ਾ ਵਿਰੁੱਧ ਵਾਸਤੇ ਪੰਜਾਬ ਸਰਕਾਰ ਬੜੇ
ਬਿਲਕੁਲ ਜੀ, ਪਿੰਡ ਪਿੰਡ ਜਾ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਸਹੁੰ ਖਵਾ ਰਹੇ ਹਾਂ ਵੀ ਮਾੜੇ ਅਨਸਰ ਦਾ ਸਾਥ ਨਹੀਂ ਦੇਣਾ। ਜਿਹੜਾ ਕੋਈ ਗਲਤ ਕੰਮ ਕਰਦਾ ਹੈ, ਠੀਕ ਹੈ, ਉਹਦਾ ਸਾਥ ਨਾ ਦਿਓ, ਉਹਦੀ ਜ਼ਮਾਨਤ ਨਾ ਦਿਓ ਤੇ ਆਪੇ ਆਪਣੇ ਆਪ ਹੀ ਇਹੋ ਜਿਹੇ ਡਰਾਮੇ ਇਹ ਕਰ ਲੈਂਦੇ। ਕੀਤੇ ਅਕਾਲੀਆਂ ਨੇ, ਕੀਤੇ ਕਾਂਗਰਸੀਆਂ ਨੇ। ਜੇ ਇਹਨਾਂ ਨੂੰ ਡਰਾਮੇ ਲੱਗਦੇ ਤਾਂ ਕੋਈ ਗੱਲ ਨਹੀਂ। ਹੁਣ ਇਹਨਾਂ ਕੋਲ ਬੋਲਣ ਦੇ ਸਿਵਾਏ ਨਹੀਂ ਨਾ, ਨਸ਼ੇ ਵਿਰੁੱਧ ਕੀ ਬੋਲਣਗੇ? ਨਸ਼ਾ ਨਸ਼ਾ ਤੇ ਆਪ ਇਹ ਵੀ ਰੌਲਾ ਪਾਉਂਦੇ ਸੀ। ਹੁਣ ਨਸ਼ਾ ਦੇ ਵਧੇ ਅਕਾਲੀਆਂ ਨੇ ਬੂਟਾ ਲਾਇਆ ਤੇ ਕਾਂਗਰਸੀਆਂ ਨੇ ਉਹਨੂੰ ਪਾਣੀ ਪਾਇਆ, ਵਧਾਤਾ। ਹੁਣ ਆਮ ਆਦਮੀ ਪਾਰਟੀ ਦੇ ਇਹਨਾਂ ਦੇ ਬੀਜੇ ਹੋਏ ਕੰਡੇ ਸਾਫ਼ ਕਰਨ ਦੇ ਆ। ਇਹ ਕੀ ਬੋਲਣਗੇ ਨਸ਼ੇ ਦੇ ਵਿਰੁੱਧ? ਠੀਕ ਹੈ ਨਾ? ਜੇ ਅਸੀਂ ਡਰਾਮੇ ਕਰ ਰਹੇ ਹਾਂ ਤੇ ਫਿਰ ਡਰਾਮੇ ਇਹਨਾਂ ਨੂੰ ਵੀ ਕਰ ਲੈਣੇ ਚਾਹੀਦੇ। ਇਹਨਾਂ ਕੋਲ ਡਰਾਮਿਆਂ ਦੀ ਜਾਂਚ ਨਹੀਂ। ਉਸ ਤਰ੍ਹਾਂ ਦੇ ਹਰ ਕੰਮ ਦੇ ਵਿੱਚ ਇਹ ਐਕਟਿੰਗਾਂ ਬਹੁਤ ਵੱਡੀਆਂ ਵੱਡੀਆਂ ਕਰਕੇ ਵਿਖਾਲਦੇ ਨੇ ਤੇ ਇਹ ਵੀ ਡਰਾਮੇ ਕਰ ਲੈਂਦੇ। ਸੋ ਕਹਿਣ ਦਾ ਭਾਵ ਇਹਨਾਂ ਨੂੰ ਚੰਗੇ ਕੰਮ ਸਾਡੇ ਮਾੜੇ ਲੱਗਦੇ ਨੇ। ਇਹ ਸ਼ੁਰੂ ਤੋਂ ਹੀ ਸਾਨੂੰ ਕੋਸਦੇ ਆਏ ਨੇ। ਸੋ ਆਪਾਂ ਆਪਣੇ ਕੰਮਾਂ ਦੀ ਲਕੀਰ ਜਿਹੜੀ ਲੰਮੀ ਖਿੱਚ ਰਹੇ ਹਾਂ, ਸੋ ਇਹਨਾਂ ਦੇ ਰੋਲੇ ਰਾਲੇ ਪਾਉਣ ਵਾਲਾ ਧਿਆਨ ਕਰ।
ਸਰਪੰਚ ਗ੍ਰਾਮ ਪੰਚਾਇਤ ਡੱਲਾ ਮੇਜਰ ਸਿੰਘ ਬੋਪਰਾਏ। ਕਿਹਾ ਵੀ ਖੁਸ਼ ਕਰ ਗਏ ਨੇ ਬਹੁਤ ਬਹੁਤ। ਪਹਿਲੋਂ ਤਾਂ ਮੈਂ ਸ਼ੈਰੀ ਕਲਸੀ ਜੀ ਨੇ ਜੋ ਡੱਲੇ ਨੂੰ ਦਿੱਤਾ ਕਿ ਇੱਕ ਸਾਨੂੰ ਵਧੀਆ ਗਰਾਊਂਡ, ਪਲੇ ਗਰਾਊਂਡ ਐਡੀ ਵਧੀਆ ਦਿੱਤੀ ਕਿ ਬਹੁਤ ਸੋਹਣੀ, ਸਾਰੇ ਉਹਨਾਂ ਦੇ ਯਤਨਾਂ ਸਦਕਾ ਬਣੀ ਆ। ਮੈਂ ਪਹਿਲੋਂ ਉਹਨਾਂ ਦਾ ਧੰਨਵਾਦ ਕਰਦਾ। ਉਸ ਤੋਂ ਇਲਾਵਾ ਜੋ ਪਿੰਡ ਦੀਆਂ ਸਾਡੇ ਦੀਆਂ ਮੰਗਾਂ ਸੀਗੀਆਂ, ਉਹ ਸਾਰੀਆਂ ਦੀਆਂ ਸਾਰੀਆਂ ਐਮਐਲਏ ਸਾਹਿਬ ਦੇ ਅੱਗੇ ਆਪਾਂ ਰੱਖੀਆਂ ਕਿ ਸਾਡੇ ਇੱਕ ਡੱਲੇ ਮੋੜ ਤੋਂ ਲੈ ਕੇ ਡੱਲੇ ਦੇ ਚਾਰ ਚੁਫੇਰੇ ਫਿਰਨੀ ਅੱਗੇ ਦੁਨੀਆ ਸੰਧੂ ਤੱਕ ਸਾਰੀ ਉਹਨਾਂ ਨੇ ਮਨਜ਼ੂਰ ਕਰ ਦਿੱਤੀ। ਆਪਾਂ ਮੰਗ ਰੱਖੀ ਸੀ ਪਿਛਲੇ ਕੁਝ ਸਮੇਂ ਤੋਂ, ਅੱਜ ਉਹ ਮਨਜ਼ੂਰ ਕਰ ਗਏ ਆ। ਕੁਝ ਪਿੰਡ ਵਾਸਤੇ ਇੰਟਰਲੌਕ ਸਾਨੂੰ ਮਨਜ਼ੂਰ ਕਰ ਗਏ ਆ ਕਿ ਜਿਹੜੀਆਂ ਆਪਾਂ ਪਿੰਡ ਦੀਆਂ ਕੋਈ ਗਲੀਆਂ ਦੋ ਚਾਰ ਰਹਿੰਦੀਆਂ ਸੀਗੀਆਂ, ਉਹ ਆਪਾਂ ਇੱਕ ਦੋ ਦਿਨ ਚ ਕੰਮ ਸ਼ੁਰੂ ਕਰ ਦੇਣਾ। ਉਸ ਤੋਂ ਇਲਾਵਾ ਗਰਾਊਂਡ ਵਾਸਤੇ ਵਧੀਆ ਫੰਡ ਦੇ ਗਏ ਨੇ, ਥਾਪੜ ਮਾਡਲ ਛੱਪੜ ਵਾਸਤੇ ਪੈਸੇ ਦੇ ਗਏ ਨੇ ਤੇ ਸਾਨੂੰ ਇੱਕ ਮਿੰਨੀ ਜੰਜ ਘਰ ਕਹਿ ਲਓ ਜਿੱਦਾਂ, ਉਹਦੇ ਵਾਸਤੇ ਵੀ ਉਹ ਗ੍ਰਾਂਟ ਮਨਜ਼ੂਰ ਕਰ ਗਏ ਆ। ਸੋ ਇਹ ਅਪਰੂਵਲਾਂ ਮਨਜ਼ੂਰ ਕਰ ਗਏ, ਬਹੁਤ ਜਲਦੀ ਅਸੀਂ ਇਹ ਕੰਮ ਜਿਹੜੇ ਆ ਸਟਾਰਟ ਕਰ ਦਾਂਗੇ। ਮੈਂ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਤੇ ਆਪ ਦੀ ਸਰਕਾਰ, ਆਪ ਦੇ ਦਵਾਰ ਸਰਦਾਰ ਭਗਵੰਤ ਸਿੰਘ ਮੁੱਖ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹ ਬੜਾ ਵਧੀਆ ਸਾਨੂੰ ਜਿਹੜਾ ਕੋਆਪਰੇਟ ਕਰਕੇ ਸਾਡੇ ਪਿੰਡ ਦਾ ਜਿਹੜਾ ਵਿਕਾਸ ਕਰਨ ਵਾਸਤੇ ਸਾਨੂੰ ਵਧੀਆ ਗ੍ਰਾਂਟਾਂ ਦੇ ਰਹੇ ਨੇ। ਮੈਂ ਕਿਹਾ ਜੀ ਬਹੁਤ ਜ਼ਿਆਦਾ ਜ਼ਮੀਨ ਅਸਮਾਨ ਦਾ ਫਰਕ ਆ। ਆਪ ਸਰਕਾਰ ਬਹੁਤ ਵਧੀਆ, ਆਮ ਆਦਮੀ ਪਾਰਟੀ ਵਧੀਆ ਕੰਮ ਕਰ ਰਹੀ ਆ, ਅਸੀਂ ਉਹਦੇ ਧੰਨਵਾਦੀ ਹਾਂ ਜੀ।
ਪਿਛਲੀਆਂ ਸਰਕਾਰਾਂ ਨੇ ਕੁਛ ਨਹੀਂ ਕੀਤਾ ਜੀ ਹੁਣ?
ਪਿਛਲੀਆਂ ਸਰਕਾਰਾਂ ਨੇ ਮੇਰੇ ਹਿਸਾਬ ਨਾਲ ਤੇ ਮਤਲਬ ਬਹੁਤ ਘੱਟ ਕੀਤਾ, ਕਿਉਂਕਿ ਮੈਂ ਪਿਛਲੇ ਲੰਮੇ ਸਮੇਂ ਤੋਂ ਸਪੋਰਟਸ ਕਲੱਬ ਦਾ ਪ੍ਰਧਾਨ ਰਿਹਾ ਡੱਲੇ 'ਚ। ਸਾਨੂੰ ਪਿਛਲੀਆਂ ਸਰਕਾਰਾਂ ਵੱਲੋਂ ਕਦੇ ਕੋਈ ਫੰਡ ਨਹੀਂ ਮਿਲਿਆ। ਸੋ ਅਸੀਂ ਜੋ ਪ੍ਰਪੋਜ਼ਲਾਂ ਭੇਜੀਆਂ ਸੀਗੀਆਂ, ਉਹ ਹੁਣ ਆਮ ਸਰਕਾਰ ਨੇ ਉਹਨਾਂ ਨੂੰ ਮਨਜ਼ੂਰ ਕਰਕੇ ਤੇ ਸਾਡੀ ਗਰਾਊਂਡ ਵਧੀਆ ਬਣਾ ਕੇ ਦਿੱਤੀ ਹੈ।
ਅਗਲੀ ਸਰਕਾਰ ਵੀ ਇਹੀ ਚਾਹਣਗੇ ਕਿ ਆਮ ਪਾਰਟੀ ਆਵੇ?
ਦੇਖੋ ਜੀ, ਜੇ ਤੇ ਮੇਨ ਆਮ ਜਨਤਾ ਦਾ ਮੁੱਦਾ ਵਾ ਕਿ ਨਸ਼ੇ ਖਤਮ ਕਰਨਾ, ਨਸ਼ਿਆਂ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਨੱਥ ਪਾ ਕੇ ਰੱਖਤੀ ਆ, ਲੱਕ ਤੋੜਤਾ ਨਸ਼ਿਆਂ ਦਾ। ਸਾਡੇ ਪਿੰਡ ਵਿੱਚ ਸੱਠ ਪਰਸੈਂਟ ਕੰਟਰੋਲ ਹੋ ਗਿਆ। ਸੋ ਮੈਂ ਤੇ ਆਸ ਕਰਦਾ ਕਿ ਬਹੁਤ ਜਲਦ ਇਹ ਸਾਰਾ ਖਤਮ ਹੋ ਜਾਏਗਾ ਤੇ ਅਸੀਂ ਤੇ ਸਾਰਿਆਂ ਅਗਾੜੀ ਇਹੀ ਬੇਨਤੀ ਕਰਾਂਗੇ ਕਿ ਭਰਾਓ, ਜੇ ਪੰਜਾਬ ਤੋਂ ਨਸ਼ਾ ਮੁਕਾਉਣਾ ਤੇ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਓ।
ਮੇਰਾ ਨਾਮ ਕੈਪਟਨ ਨਰਿੰਦਰ ਸਿੰਘ ਹੈ, ਸਰਪੰਚ ਪਿੰਡ ਰਾਮਪੁਰ। ਅ, ਜੋ ਅ, ਪੰਜਾਬ ਗਵਰਨਮੈਂਟ ਨੇ ਅ, ਮੁਹਿੰਮ ਵਿੱਢੀ ਆ ਪੰਜਾਬ ਸਿੱਖਿਆ ਕ੍ਰਾਂਤੀ ਦੀ, ਉਹਦੇ ਤਹਿਤ ਜੋ ਵੀ ਸਾਡੇ ਸਕੂਲਾਂ ਦੇ ਵਿੱਚ ਕੰਮ ਹੋਏ ਨੇ ਪਿਛਲੇ ਦਿਨੀ ਆਮ ਆਦਮੀ ਸਰਕਾਰ ਦੇ ਟਾਈਮ, ਉਹਦੀ ਉਹ ਕੰਮ ਕੰਪਲੀਟ ਹੋ ਗਏ ਨੇ। ਉਹ ਉਸ ਉਹਨਾਂ ਦੇ ਹੈਂਡਓਵਰ ਕਰਨ ਆਏ ਸੀਗੇ। ਜੋ ਵੀ ਜਿੱਦਾਂ ਸਕੂਲ ਦੇ ਸਾਡੇ ਦੇ ਦੀਵਾਰ ਬਣੀ ਸੀਗੀ, ਕੋਈ ਰੂਮ ਬਣੇ ਨੇ ਨਵੇਂ, ਤੇ ਉਹ ਉਹ ਸਟਾਫ ਦੇ ਹੈਂਡਓਵਰ ਕਰਨ ਆਏ ਸੀ, ਉਹਦਾ ਉਦਘਾਟਨ ਕੀਤਾ ਅੱਜ। ਦੇਖੋ ਜੀ, ਸਾਡੇ ਕੋਈ ਨਸ਼ੇ ਦਾ ਖਾਸ ਉਹ ਹੈ ਨਹੀਂ ਹੈਗਾ, ਪਰ ਫਿਰ ਵੀ ਐਮਐਲਏ ਸਾਹਿਬ ਨੇ ਅੱਜ ਉਹ ਨਸ਼ੇ ਦੇ ਉੱਤੇ ਵੀ ਗੱਲ ਕੀਤੀ ਕਿ ਜੋ ਨਸ਼ੇ ਦੇ ਉੱਤੇ ਜ਼ੀਰੋ ਟੋਲਰੈਂਸ ਹੈ, ਕੋਈ ਵੀ ਮਾਫ ਨਹੀਂ ਕੀਤਾ ਜਾਊਗਾ ਔਰ ਸਾਨੂੰ ਖਾਸ ਕਰਕੇ ਸਰਪੰਚਾਂ ਨੂੰ ਔਰ ਪੰਚਾਂ ਨੂੰ ਇਹ ਹਦਾਇਤ ਦਿੱਤੀ ਗਈ ਆ ਕਿ ਕੋਈ ਵੀ ਨਸ਼ੇ ਦਾ ਵੇਚਦਾ ਜਾਂ ਕੋਈ ਫੜਿਆ ਜਾਂਦਾ, ਪੁਲਿਸ ਫੜਦੀ, ਤੁਸੀਂ ਉਹਦੇ ਮਗਰ ਨਹੀਂ ਜਾਓਗੇ। ਦੇਖੋ ਜੀ, ਗ੍ਰਾਂਟ ਦੀ ਗੱਲ ਕਰੀਏ ਤੇ ਸਾਨੂੰ ਕਾਫੀ ਜਿੰਨੇ ਕਿ ਅਸੀਂ ਪ੍ਰੋਜੈਕਟ ਮੰਗੇ ਸਨ, ਜੋ ਜੋ ਵੀ ਅਸੀਂ ਐਮਐਲਏ ਸਾਹਿਬ ਨੂੰ ਲਿਖ ਕੇ ਦਿੱਤਾ ਸੀ, ਅਸੀਂ ਬੜੇ ਖੁਸ਼ ਹਾਂ ਕਿ ਉਹ ਤਕਰੀਬਨ ਉਹਨਾਂ ਨੇ ਸਾਰੇ ਪ੍ਰੋਜੈਕਟ ਜਿਹੜੇ ਨੇ ਉਹ ਸਾਡੇ ਉਹਨਾਂ ਅਗਲੀ ਕਾਰਵਾਈ ਵਾਸਤੇ ਭੇਜਤੇ ਨੇ ਤੇ ਉਹ ਬਹੁਤ ਹੀ ਜਲਦੀ ਪਾਸ ਹੋ ਕੇ ਤੇ ਸਾਡੇ ਕੰਮ ਸ਼ੁਰੂ ਹੋ ਜਾਣਗੇ। ਜੋ ਸਰਕਾਰ ਦੇ ਕੰਮ ਨੇ ਉਹ ਬੋਲਦੇ ਨੇ, ਚਾਹੇ ਤੁਸੀਂ ਅੱਜ ਪ- ਪੰਜਾਬ ਦੇ ਪਾਣੀ ਦੀ ਵੇਖ- ਗੱਲ ਕਰ ਲਓ, ਚਾਹੇ ਤੁਸੀਂ ਨਸ਼ਿਆਂ ਦੀ ਗੱਲ ਕਰ ਲਓ, ਚਾਹੇ ਫ੍ਰੀ ਦੀ ਬਿਜਲੀ ਦੀ ਗੱਲ ਕਰ ਲਓ, ਚਾਹੇ ਤੁਸੀਂ ਸਕੂਲ ਆਫ ਐਮੀਨੈਂਸ ਦੀ ਗੱਲ ਕਰ ਲਓ, ਚਾਹੇ ਤੁਸੀਂ ਸਕੂ- ਅਹ ਸੜਕ ਸਰਕਾਰ ਸੁਰੱਖਿਆ ਬਲ ਦੀ ਗੱਲ ਕਰ ਲਓ, ਚਾਹੇ ਪੰਜਾਬ ਪੁਲਿਸ ਦੀਆਂ ਨਵੀਆਂ ਗੱਡੀਆਂ ਦੀ ਗੱਲ ਕਰ ਲਓ, ਕੀ ਕੀ ਗੱਲ ਆਪਾਂ ਕਰੀਏ, ਜੋ ਵੀ ਕਰੋ ਤੁਸੀਂ, ਪੰਜਾਬ ਅਹ ਜਿਹੜੀ ਸਰਕਾਰ ਆਮ ਸਰਕਾਰ ਉਹਦੇ ਕੰਮ ਬੋਲਦੇ ਨੇ। ਇਸ ਕਰਕੇ ਕੋਈ ਸ਼ੱਕ ਹੀ ਨਹੀਂ ਹੈ ਕਿ ਦੋ ਹਜ਼ਾਰ ਸਤਾਈ 'ਚ ਸਰਕਾਰ ਨਾ ਆਵੇ। ਮੈਂ ਕਹਿੰਦਾ ਕਿ ਅਗਰ ਇਸ ਵਾਰ ਬਾਨਵੇਂ ਸੀਟਾਂ ਲਈਆਂ, ਇਸ ਅਗਲੀ ਵਾਰ ਇਸ ਤੋਂ ਵੀ ਵੱਧ ਸੀਟਾਂ ਨਾਲ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਆਵੇਗੀ।